ਮੈਂ ਹੁਣ ਇੱਥੇ ਤੁਹਾਡੇ ਕੋਲ ਇੰਟਰਵਿਊ ਦਿੰਦਾ, ਮੈਂ ਤਾਂ ਹੁਣ ਵੀ ਹਾਲੇ ਕੰਮ ਤੇ ਜਾਣਾ, ਹਾਲੇ ਪੂਰੀ ਰਾਤ ਕੰਮ ਕਰਨਾ ਹਨਾ।
ਜੀ। ਹੂੰ
ਮੈਂ ਇਹ ਸ਼ਰਤ ਨਾਲ ਕਹਿੰਦਾ, ਇਦਾਂ ਨਹੀਂ ਕੰਮ ਕਰਕੇ ਜਿਹੜਾ ਮਰਜ਼ੀ ਖੇਲ ਕੇ ਦਿਖਾ ਦੇਵੇ ਸਾਡੇ ਨਾਲ।
ਹੂੰ ਹੂੰ
ਸਾਡੀ ਟੀਮ ਹੈ ਇੱਕ ਲੋਕਲ ਪਲੇਅਰਾਂ ਦੀ, ਅਸੀਂ ਬਹੁਤ ਟਰਾਈ ਕਰਦੇ, ਸਿਰਫ ਲੋਕਲ ਪਲੇਅਰ ਹੀ ਖਿਲਾਉਂਦੇ ਆ। ਆਪਾਂ ਰੌਲਾ ਪਾਉਂਦੇ ਆ, ਮੇਰੀ ਮਾਂ ਖੇਡ ਕਬੱਡੀ ਆ, ਮਾਂ ਲਈ ਕੁਝ ਕਰੋ ਤਾਂ ਸਹੀ।
ਜੀ ਜੀ।
ਮਾਂ ਦੀਆਂ ਲੱਤਾਂ ਹੀ ਖਿੱਚੀ ਜਾਂਦੇ ਸਾਰੇ ਜਾਣੇ ਰਲ ਕੇ ਹਨਾ, ਆਪਦੀ ਆਪਦੀਆਂ ਜੇਬਾਂ ਭਰੀ ਜਾਂਦੇ ਸਾਰੇ ਜਾਣੇ।
ਹੂੰ
ਮੈਂ ਤਾਂ ਮੂੰਹ ਤੇ ਗੱਲ ਕਹੂੰਗਾ, ਚਾਹੇ ਕਈਆਂ ਨੂੰ ਗੁੱਸਾ ਵੀ ਲੱਗੇ, ਕੋਈ ਆਪਣੀ ਤਰਾਸਦੀ ਮੈਂ ਕਹੂੰਗਾ, ਕਈਆਂ ਨੂੰ ਮੇਰੀ ਗੱਲ ਦਾ ਗੁੱਸਾ ਵੀ ਲੱਗਣਾ ਭਾਜੀ।
ਹੂੰ
ਫੈਡਰੇਸ਼ਨਾਂ ਜਿਹੜੀਆਂ ਨਾ ਸਿਰਫ ਆਪਣੀ ਕੁਰਸੀ ਨੂੰ ਪਈਆਂ ਕਿ ਸਾਡੀ ਟੀਮ ਦੇ ਮੈਚ ਹੋ ਜਾਣ, ਸਾਡੀ ਦੇ ਮੈਚ ਹੋ ਜਾਣ।
ਹੂੰ
ਮੈਨੂੰ ਇੱਕ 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 ਬੰਦਾ ਵੀ ਦੱਸੋ, ਸਿਵਾਏ ਇੱਕ ਬੰਦੇ ਦਾ ਮੈਂ ਇੱਥੇ ਨਾਂ ਲਊਂਗਾ, ਲੱਡੂ ਭਾਜੀ ਆ ਯੂਥ ਕਲੱਬ ਦੇ, ਉਹਨਾਂ ਦਾ ਬੇਟਾ ਖੇਡਦਾ, ਉਹਨਾਂ ਨੇ ਆਪਣਾ ਬੇਟਾ ਕਬੱਡੀ 'ਚ ਪਾਇਆ ਸੇ ਔਰ ਉਹ ਬਹੁਤ ਬਹੁਤ ਵਧੀਆ ਰੇਡਰ ਬਣਨਾ।
ਜੀ। ਵੀ ਗੱਲ ਸਹੀ ਹੈ। ਹਾਂ
ਤੇ ਉਹਨਾਂ ਤੋਂ ਬਿਨਾਂ ਮੈਨੂੰ ਦੱਸੋ ਕਿਹੜੇ ਪ੍ਰਮੋਟਰ ਦਾ ਬੇਟਾ ਬੱਚਾ ਖੇਡਦਾ ਜਾਂ ਇੱਕ ਕੋਲ। ਤੇ ਜੇ ਹੁਣ ਤੁਸੀਂ ਛੋਟੀ ਪਨੀਰੀ ਨਹੀਂ ਤਿਆਰ ਕਰ ਰਹੇ, ਇੰਡੀਆ ਵਾਲੇ ਪਲੇਅਰਾਂ ਨੂੰ ਤਰਜੀਹ ਦਿੰਦੇ ਆ, ਦੇਣੀ ਚਾਹੀਦੀ ਵੀ ਆ, ਚਲੋ ਆਪਣੀ ਮਾਂ ਖੇਡਿਆ, ਬਟ ਤੁਸੀਂ ਇੱਥੇ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਫੈਡਰੇਸ਼ਨਾਂ ਨੇ ਕੋਈ ਖਾਸ ਹੈਲਪ ਨਹੀਂ ਕੀਤੀ, ਕੋਈ ਖਾਸ ਉਹਨਾਂ ਨੂੰ ਤਰਜੀਹ ਨਹੀਂ ਦਿੱਤੀ, ਕੋਈ ਮੈਚਸ ਨਹੀਂ ਕਰਾਏ।
ਜੀ।
ਈਵਨ 155 ਪਾਉਂਡ ਦੇ ਮੈਚ ਹੁੰਦੇ ਸੀ ਭਾਜੀ, ਉਹ ਸਾਰੇ ਬੰਦ ਕਰਾ ਦਿੱਤੇ। ਕਿਉਂ, ਕਾਹਤੇ ਬੰਦ ਹੋ ਗਏ ਵੀ, ਕੀ ਗੱਲ? ਜੇ ਇੱਥੇ ਬੱਚੇ ਤਾਂ ਹੀ ਨਵੇਂ ਉੱਠਣ। ਆਪਾਂ ਰੌਲਾ ਪਾਉਂਦੇ ਆ, ਮੇਰੀ ਮਾਂ ਖੇਡ ਕਬੱਡੀ ਆ, ਮਾਂ ਲਈ ਕੁਝ ਕਰੋ ਤਾਂ।
ਜੀ।
ਮਾਂ ਦੀਆਂ ਲੱਤਾਂ ਹੀ ਖਿੱਚੀ ਜਾਂਦੇ ਸਾਰੇ ਜਾਣੇ ਰਲ ਕੇ ਹਨਾ, ਆਪਦੀ ਆਪਦੀਆਂ ਜੇਬਾਂ ਭਰੀ ਜਾਂਦੇ ਸਾਰੇ ਜਾਣੇ।
ਹੂੰ
ਮੈਂ ਤਾਂ ਮੂੰਹ ਤੇ ਗੱਲ ਕਹੂੰਗਾ, ਚਾਹੇ ਕਈਆਂ ਨੂੰ ਗੁੱਸਾ ਵੀ ਲੱਗੇ, ਕੋਈ ਗੱਲ ਨਹੀਂ, ਪਰ ਜੇ ਤੁਸੀਂ ਕਬੱਡੀ ਨੂੰ ਐਕਚੁਅਲ ਵਿੱਚ ਅੱਗੇ ਲੈ ਕੇ ਜਾਣਾ ਹਨਾ, ਤੇ ਇਹ ਚੀਜ਼ਾਂ ਨੂੰ ਪਿੱਛੇ ਕਰਨਾ ਪੈਣਾ ਭਾਜੀ।
ਜੀ।
ਇੱਥੇ ਲੱਖੇ ਭਾਜੀ ਹੁਣੀ ਟੀਮਾਂ ਨੂੰ ਟੀਚ ਕਰਦੇ ਬੱਚੇ।
ਹਾਂਜੀ।
ਹਾਂਜੀ, ਦਲਜਿੰਦਰ ਆ ਆਪਣੇ, ਉਹ ਟੀਮ ਮੈਂ ਖੁਦ ਟੀਮ ਨੂੰ ਟੀਚ ਕਰਦਾ ਸੀ ਇੱਕ ਨੂੰ, ਉਹਨਾਂ ਦੀ ਪਰਫਾਰਮੈਂਸ ਕਾਫੀ ਵਧੀਆ ਹੋ ਗਈ ਸੀਗੀ ਨਾ, ਤੇ ਪਰ ਇਹਨਾਂ ਨੇ ਮੈਚ ਕਰਾਉਣੇ ਬੰਦ ਕਰਤੇ ਭਾਜੀ।
ਹੂੰ, ਦਲਜਿੰਦਰ ਆ, ਹਾਂਜੀ। ਜੀ।
ਕੀ ਤੁਸੀਂ ਕਰੋਗੇ ਜੇ ਮੈਚ ਹੀ ਨਹੀਂ ਹੋਣੇ? ਬੱਚੇ ਕਿੱਦਾਂ ਦੇ ਨੇ, ਇੰਡੀਆ ਜਾਂਦੇ ਨੇ ਤੇ ਇੰਡੀਆ ਜਾ ਕੇ ਇੰਨਾ ਚਿਰ ਕੌਣ ਰਹੂਗਾ, ਕੌਣ 6 ਮਹੀਨੇ ਖੇਲ ਸੀ।
ਕਰਨਗੇ।
ਸੋਤਾ ਆਪਣਾ ਵਧੀਆ ਖੇਲਦਾ, ਮਿੱਠੂ ਵਧੀਆ ਖੇਲਦਾ ਸੀਗਾ।
ਜੀ।
ਹਾਂਜੀ ਭਾਜੀ, ਹੋਰ ਬਹੁਤ ਬੱਚੇ ਆ ਜਿਹੜੇ ਯਾਨੀ ਕਿ ਅੱਗੇ ਆਉਣਾ ਚਾਹੁੰਦੇ ਆ ਤੇ ਖੇਲਦੇ ਵੀ ਵਧੀਆ ਆ, ਪਰ ਜਦੋਂ ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲ ਰਿਹਾ ਨਾ, ਤਾਂ ਫਿਰ ਹੁਣ ਦੇਖੋ ਅਸੀਂ, ਮੈਂ ਐਗਜ਼ਾਮਪਲ ਦਿੰਦਾ ਸੀ, ਆਸਟ੍ਰੇਲੀਆ ਖੇਲਣ ਜਾਂਦੇ ਆ, ਨਿਊਜ਼ੀਲੈਂਡ ਖੇਲਣ ਜਾਂਦੇ ਆ।
ਹੂੰ, ਮਿੱਠੂ ਵਧੀਆ ਖੇਡਦਾ। ਜੀ ਜੀ। ਹੂੰ ਜੀ।
ਹੁਣ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਵਿੱਚ ਉਹ ਸਿਰਫ 2 ਜਾਂ 3 ਪਲੇਅਰ ਹੀ ਅਲਾਉ ਕਰਦੇ ਆ ਬਾਹਰਲੇ, ਜੋ ਸੱਦ ਲਓ ਸਟਾਰ ਜਿਹੜੇ ਮਰਜ਼ੀ ਸੱਦ ਲਓ, ਬਾਕੀ ਉੱਥੇ ਦੇ ਲੋਕਲ ਪਲੇਅਰਾਂ ਨੂੰ ਪਲੇਅਰ ਜੁੜੇ ਹੋਆ ਨਾਲ।
ਜੀ। ਹੂੰ ਜੀ। ਜੀ।
ਪਰ ਹੁਣ ਪਿਛਲੇ ਇੱਕ ਅੱਧੇ ਸਾਲ ਤੋਂ ਉੱਥੇ ਵੀ ਇਹੀ ਕੰਮ ਚੱਲ ਪਿਆ। ਨਿਊਜ਼ੀਲੈਂਡ ਵਾਲੇ ਬਹੁਤ ਜਿੱਦੇ ਪੱਕੇ ਆ, ਮੈਂ ਤਾਂ ਕਹਿੰਦਾ ਵਧੀਆ thank you ਉਹਨਾਂ ਦਾ ਕਿ ਉਹਨਾਂ ਨੇ ਆਪਣੀ ਕਬੱਡੀ ਬਚਾਈ, ਉਹਨਾਂ ਦੇ ਬੱਚੇ ਉੱਥੇ ਵਧੀਆ ਖੇਡਦੇ ਭਾਜੀ, ਵਧੀਆ ਪਰਫਾਰਮੈਂਸ ਕਰਦੇ ਆ।
ਜਾਣ ਲੱਗ ਜੀ। ਐਗਜ਼ੈਕਟਲੀ। ਜੀ।
ਤੇ ਆਸਟ੍ਰੇਲੀਆ ਵਾਲੇ ਵੀ ਚਲੋ ਬਹੁਤ ਕਰਦੇ ਆ, ਤੇ ਪਰ ਇੱਥੇ ਦੀ ਫੈਡਰੇਸ਼ਨ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਉਹ ਇੱਥੇ ਦੇ ਬੱਚਿਆਂ ਨੂੰ ਨਾਲ ਜੋੜਨ ਤੇ ਤਾਂ ਕਿ ਇੱਥੋਂ ਪਲੇਅਰ ਉੱਠਣ।
ਹੂੰ ਜੀ।
ਜੇ ਪਲੇਅਰ ਉੱਠਣਗੇ, ਆਖੇ ਜੀ ਕਬੱਡੀ ਓਲੰਪਿਕ 'ਚ ਲੈ ਕੇ ਜਾਣੀ ਹੈ, ਕਿੱਦਾਂ ਜਾਊਗੀ ਭਾਜੀ ਜੇ ਉੱਥੇ ਦੇ ਲੋਕਲ ਬੰਦੇ ਨਹੀਂ ਉੱਠਣਗੇ ਤਾਂ?
ਹੂੰ ਹੂੰ
ਬਹੁਤ ਵਧੀਆ ਭਾਜੀ ਟੀਮ ਸੀ ਔਰ ਕਾਫੀ ਸਾਰੇ ਲੋਕਲ ਬੰਦਿਆਂ ਨਾਲ ਹੈਂਡਬਾਲ ਖੇਡਦਾ, ਸਾਰੇ ਲੋਕਲ ਲੈਜੈਂਡ ਆ, ਮੱਲੀ ਭਾਜੀ ਹੋਣੀ ਆ, ਹੋਰ ਬਹੁਤ ਬੰਦੇ ਆ, ਸਾਰੇ ਲੋਕਲ ਆ।
ਸ਼ੱਕ। ਹੂੰ
ਤੇ ਪਰ ਲੋਕਲ ਕਾਹਤੇ ਆ? ਕਿਉਂਕਿ ਹੁਣ ਵੀ ਉਹ ਉਨੀ ਪ੍ਰੈਕਟਿਸ ਕਰਦੇ ਆ ਬੰਦੇ।
ਜੀ।
ਬਹੁਤ ਵਾਰੀ ਹੋਇਆ ਭਾਜੀ ਇਦਾਂ। ਹਾਂਜੀ, ਈਵਨ ਮੈਂ ਇਹ ਵੀ ਗੱਲ ਕਹੂੰਗਾ, ਕਿਉਂ ਭਾਜੀ, ਹੁਣ ਮੈਂ ਤੁਹਾਨੂੰ ਰੀਜ਼ਨ ਦੱਸਦਾ ਜੀ। ਵਰਲਡ ਕੱਪ ਹੁੰਦਾ ਟੋਰਾਂਟੋ, ਅਸੀਂ BC 'ਚ ਖੇਡਦੇ ਹਾਂ ਔਰ ਮੈਂ ਕਦੀ BC 'ਚ, ਮੈਂ BC ਦੇ ਰਹਿਣ ਵਾਲਾ, ਇੱਥੇ ਖੇਡਦਾ ਔਰ ਵਧੀਆ ਖੇਡਦੇ।
ਹੂੰ ਹੂੰ
ਜਦੋਂ ਬੰਦਾ ਕਹਿੰਦਾ ਯਾਰ ਉਹ ਫੁੱਲਾਂ ਤੇ ਹੁੰਦੀ ਨਾ ਐਨ ਪੱਬਾਂ ਤੇ, ਤੇ ਭਾਜੀ ਇੱਥੋਂ ਲੈ ਕੇ ਨਹੀਂ ਜਾਂਦੇ ਖੇਲਣ।
ਹੂੰ ਅਬ ਹੂੰ ਹੂੰ
ਔਰ ਮੈਂ thank you ਕਰਦਾ ਅਮਰੀਕਨ ਫੈਡਰੇਸ਼ਨ ਦਾ, ਜਿਨ੍ਹਾਂ ਨੇ ਮੈਨੂੰ ਹਰ ਵਾਰੀ ਚਾਂਸ ਦਿੱਤਾ ਔਰ ਅਸੀਂ ਵਰਲਡ ਕੱਪ ਵੀ ਜਿੱਤ ਕੇ ਦਿੱਤਾ ਦੋ ਵਾਰੀ।
ਹੂੰ
ਔਰ ਈਵਨ ਤੀਰਥ ਭਾਜੀ ਉਹਨਾਂ ਦਾ thank you ਆ, ਉਹਨਾਂ ਨੇ ਮੈਨੂੰ ਇੱਕ ਵਾਰੀ ਮੈਂ ਫੋਨ ਕੀਤਾ ਉਹਨਾਂ ਨੂੰ, ਮੈਨੂੰ BC ਵਾਲੇ ਲੈ ਕੇ ਨਹੀਂ ਗਏ।
ਰੇਡੀਓ ਤੇ ਵੀ ਟਾਕ ਸ਼ੋਅ ਚੱਲਿਆ ਹਰਜੀਤ ਭਾਈ ਦੇ ਸ਼ੋਅ 'ਚ।
ਜੀ।
ਉਹ ਕਹਿੰਦੇ ਲੋਕਲ ਮੁੰਡਾ ਆ ਸੇਠੀ, ਉਹਨੂੰ ਲੈ ਕੇ ਨਹੀਂ ਗਏ, ਹੋਰ ਮੁੰਡੇ ਪੂਰੇ ਹੋਣੀ ਸਾਰਿਆਂ ਨੇ ਨਾ।
ਜੀ।
ਤੇ ਚੱਕਰ ਕੀ ਭਾਜੀ, ਗੱਲ ਫਿਰ ਉੱਥੇ ਆ ਜਾਂਦੀ ਆ ਵੀ ਜਿਹੜਾ ਛਿੱਟੇ ਮਾਰਦਾ ਨਾ, ਉਹਨਾਂ ਨੂੰ ਜ਼ਿਆਦਾ ਲੈ ਕੇ ਜਾਂਦੇ।
ਹੂੰ
ਫਰਕ ਹੈ ਭਾਜੀ।
ਹੂੰ
ਔਰ ਮੈਨੂੰ 2013 ਦੇ ਵਿੱਚ ਮੈਂ ਇੱਥੇ ਸੀਜ਼ਨ ਉਦੋਂ ਪਲੇਅਰ ਨਹੀਂ ਸੀ ਆਉਂਦੇ ਤੇ ਇੰਗਲੈਂਡ ਤੋਂ ਪਲੇਅਰ ਆਏ ਸੀਗੇ ਜਿਹੜੇ ਵੈਨਕੂਵਰ ਨੇ ਚਾਰ ਲੈ ਲਏ, ਮੰਗੇ ਭਾਜੀ ਉਹਨਾਂ ਦੀ ਟੀਮ ਸੀ ਤੇ ਯੂਥ ਸੀਗੀ ਸਾਡੀ ਸੀ, ਹਾਲਾਂਕਿ ਅਸੀਂ ਖੇਡਦੇ ਸੀ, ਵੈਨਕੂਵਰ ਸੀਗੀ ਤੇ ਮੈਂ ਪੂਰਾ ਵਧੀਆ ਖੇਡਿਆ।
ਹੂੰ ਜੀ। ਹੂੰ
ਤੇ ਭਾਜੀ ਇੰਗਲੈਂਡ ਕੱਪ ਹੋਇਆ 2013 ਚ, ਪੂਰਾ ਫਿੱਟ ਮੈਂ ਤੇ ਲਾਡੀ ਪਰਸਰਾਮਪੁਰ, ਅਸੀਂ ਦੋਨੇ ਫਿੱਟ ਨਾ।
ਹੂੰ ਜੀ। ਹੂੰ ਹੂੰ ਹੂੰ
ਤੇ ਭਾਜੀ ਅਸੀਂ ਇੰਗਲੈਂਡ ਗਏ ਨਹੀਂ ਭਾਜੀ, ਸਾਡੀਆਂ ਟਿਕਟਾਂ ਤੇ ਪ੍ਰਮੋਟਰ ਚੱਲ ਗਏ। ਹਾਂਜੀ, ਇੱਥੇ ਬੈਠਾ ਭਾਜੀ, ਪਲੇਅਰਾਂ ਨੇ ਕਿਹਾ ਵੀ ਕਿ ਸੱਦ ਲਓ, ਔਰ ਉੱਥੇ ਜਾ ਕੇ ਭਾਜੀ ਪਲੇਅਰ ਲਏ ਇਹਨਾਂ ਨੇ, ਉੱਥੇ ਆ ਕੇ ਮੇਰੇ ਪਲੇਅਰ ਛੱਡ ਕੇ ਉੱਥੇ ਆ ਕੇ ਮਿੰਨਤਾਂ ਕਰਨ।
ਇਵੇਂ ਤਾਂ ਨਹੀਂ ਇਵੇਂ। ਹਾਂਜੀ
ਬਹੁਤ ਡਿਸਕ੍ਰਿਮੀਨੇਸ਼ਨ ਹੋਇਆ, ਇਦਾਂ ਦੀ ਗੱਲ ਨਹੀਂ।
ਜੀ।
ਤੇ ਪਰ ਚਲੋ ਠੀਕ ਆ, ਜੋ ਜਿੱਦਾਂ ਪ੍ਰਮਾਤਮਾ ਰੱਖਦਾ।
ਜੀ।
ਪਰ ਜੇ ਤੁਸੀਂ ਲੋਕਲ ਪਲੇਅਰਾਂ ਨੂੰ ਨਹੀਂ ਹੈਲਪ ਕਰੋਗੇ, ਕਿੱਦਾਂ ਉੱਠੂਗੇ? ਮੈਂ ਹੁਣ ਇੱਥੇ ਤੁਹਾਡੇ ਕੋਲ ਇੰਟਰਵਿਊ ਦਿੰਦਾ, ਮੈਂ ਤਾਂ ਹੁਣ ਵੀ ਹਲੇ ਕੰਮ ਤੇ ਜਾਣਾ, ਹਲੇ ਪੂਰੀ ਰਾਤ ਕੰਮ ਕਰਨਾ ਹਨਾ।
ਜੀ। ਹੂੰ
ਮੈਂ ਇਹ ਸ਼ਰਤ ਨਾਲ ਕਹਿੰਦਾ, ਇਦਾਂ ਨਹੀਂ, ਕੰਮ ਕਰਕੇ ਜਿਹੜਾ ਮਰਜ਼ੀ ਖੇਲ ਕੇ ਦਿਖਾ ਦੇਵੇ ਸਾਡੇ ਨਾਲ।
ਹੂੰ ਹੂੰ ਹੂੰ
ਸਾਡੀ ਟੀਮ ਹੈ ਇੱਕ ਲੋਕਲ ਪਲੇਅਰਾਂ ਦੀ, ਅਸੀਂ ਬਹੁਤ ਟਰਾਈ ਕਰਦੇ ਸਿਰਫ ਲੋਕਲ ਪਲੇਅਰ ਹੀ ਖਿਲਾਉਂਦੇ ਆ।
ਹੂੰ
ਤੇ ਅਸੀਂ ਨਾਰਥ ਅਮਰੀਕਾ ਟੀਮ ਦਾ ਨਾਮ ਰੱਖਿਆ, ਸਾਰੇ ਲੋਕਲ ਪਲੇਅਰ ਆ ਉਹਦੇ ਵਿੱਚ। ਪੂਰੀ ਵਧੀਆ ਪਰਫਾਰਮੈਂਸ ਸੀਗੀ ਟੀਮ ਦੀ, ਕੋਈ ਪ੍ਰਮੋਟਰ ਨਹੀਂ ਭਾਜੀ, ਪਲੇਅਰਾਂ ਦੀ ਟੀਮ ਆ ਦੇਖੋ।
ਹੂੰ ਹੂੰ ਜੀ।
ਔਰ ਇਹਦੇ ਵਿੱਚ ਇਦਾਂ ਆ, ਮੈਂ ਸਪੈਸ਼ਲੀ thank you ਕਰੂੰਗਾ ਨਾਰਥ ਅਮਰੀਕਾ ਦੇ ਪਲੇਅਰਾਂ ਦਾ, ਜਿਨ੍ਹਾਂ 'ਚ ਭੂਰਾ ਘੜੂਆ, ਜਤਿੰਦਰ ਬੈਂਸ ਤੇ ਆਪਣੇ ਦਲਜਿੰਦਰ, ਬਚਿੱਤਰ, ਮਨੀ ਤੇ ਆਪਣਾ ਕਾਲਾ ਭਾਜੀ ਮੀਆਂਵਿੰਡ, ਸੀਨੀਅਰ ਪਲੇਅਰ ਆ ਸਾਡੇ ਤੇ ਲੈਜੈਂਡ ਆ ਉਹ ਵੀ, ਤੇ ਟਾਈਗਰ ਦਿੱਤਾ ਗਿਆ ਉਹਨਾਂ ਨੂੰ, ਵਧੀਆ ਖੇਡਦੇ ਆ।
ਹੂੰ ਹੂੰ ਵਾਹ ਜੀ। ਜੀ ਜੀ।
ਤੇ ਬੰਟੀ ਰਾਜਪੁਰ ਭਾਈਆਂ ਤੋਂ, ਹੋਰ ਵੀ ਕਾਫੀ ਪਲੇਅਰ ਆ ਸਾਡੇ ਨਾਲ। ਤੇ ਅਸੀਂ ਟੀਮ ਬਣਾਈ ਸੀਗੀ ਇਸ ਕਰਕੇ ਕਿ ਇਹਨੂੰ ਛੱਡ ਗਏ ਯਾਰ, ਉੱਥੇ ਗੱਲ ਨਹੀਂ ਹੁੰਦੀ। ਅਸੀਂ ਕਿਹਾ ਯਾਰ ਪਲੇਅਰ ਰਲ ਕੇ ਜੀ, ਤੇ ਅਸੀਂ ਉਹ ਟੀਮ, ਚਾਹੇ ਸਾਨੂੰ ਭਾਜੀ ਕਿਤੋਂ $1000 ਮਿਲੇ, ਚਾਹੇ ਸਾਨੂੰ 500-500 ਆਵੇ, ਅਸੀਂ ਇੱਕ ਫੈਮਿਲੀ ਤਰ੍ਹਾਂ ਰਹਿੰਦੇ ਆ ਔਰ ਸਾਡਾ ਇੰਨਾ ਫਨ ਹੁੰਦਾ ਹੈ ਨਾ, ਤੁਸੀਂ ਬਲੀਵ ਨਹੀਂ ਕਰ ਸਕਦੇ।
ਹੂੰ
ਨੂੰ ਐਕਚੁਅਲ ਵਿੱਚ ਸਪਾਂਸਰਾਂ ਦੀ ਵੀ ਲੋੜ ਹੈ, ਜੇ ਕਿਸੇ ਨੇ ਕਰਨਾ ਹੋਵੇ ਤਾਂ ਕਰ ਸਕਦਾ, ਪੂਰੇ ਘੜੂਏ ਨਾਲ ਕੰਟੈਕਟ ਕਰ ਸਕਦਾ ਹੈ।
ਹੂੰ ਕੀ ਬਾਤ ਹੈ
ਤੇ ਬਹੁਤ ਵਧੀਆ ਟੀਮ ਸਾਡੀ ਖੇਡਦੀ ਹੈ। ਅਸੀਂ ਤਾਂ ਇਸ ਸਾਲ ਹੋਰ ਵੀ ਵਧੀਆ ਟੀਮ ਕਰਨੀ ਸੀਗੀ, ਪਰ ਥੋੜਾ ਜਿਹਾ ਹੋ ਗਿਆ।
ਜੀ, ਬਿਲਕੁਲ।
ਹਾਂਜੀ, ਟੋਰਾਂਟੋ ਭਾਜੀ ਜਿੱਥੇ ਤੱਕ ਮੈਨੂੰ ਚੇਤੇ 2014 ਦੇ ਵਿੱਚ ਉਦੋਂ ਅਮਰੀਕਾ ਵੱਲੋਂ ਖੇਡੇ ਸੀਗੇ ਤੇ ਮੇਰੇ ਸੈਮੀਫਾਈਨਲ ਵਿੱਚ ਗਿੱਟੇ ਸੱਟ ਲੱਗੀ ਸੀ, ਮੈਂ ਫਾਈਨਲ ਨਹੀਂ ਖੇਡਿਆ ਸੀਗਾ।
ਹੂੰ ਹੂੰ ਜੀ।
ਤੇ ਪਰ ਰੂਬੀ ਹੁਣਾਂ ਦੀ ਇਹਨਾਂ ਦੀ ਪਰਫਾਰਮੈਂਸ ਬਹੁਤ ਵਧੀਆ ਸੀਗੀ ਤੇ ਉਦੋਂ ਅਸੀਂ ਕੱਪ ਚੱਕਿਆ ਸੀ।
ਹੂੰ
I think 14 'ਚ ਜਾਂ 16 'ਚ, ਮੈਂ ਸ਼ੋਰ ਨਹੀਂ ਹੈਗਾ, ਪਰ ਦੋ ਵਾਰ ਜਿੱਤੇ ਆ ਇਹ।
ਵਾਹ ਜੀ ਵਾਹ।
ਭਾਜੀ ਮੈਂ ਹਨਾ ਕਬੱਡੀ ਕਾਕੇ ਭਾਈ ਨੂੰ ਦੇਖਦਾ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਮੇਰਾ ਆਈਡੀਅਲ ਆ ਭਾਜੀ ਹੁਣੀ।
ਹੂੰ
ਉਹ ਭਾਜੀ ਮੈਂ ਬੰਦਾ ਕਦੀ ਨਾ ਐਕਸ਼ਨ ਕਰਦਾ ਨਹੀਂ ਦੇਖਿਆ, ਚਾਹੇ ਉਹਦੇ ਕੋਈ ਮਾਰੇ ਅਜੇ ਕਈ ਵਾਰੀ ਚਲੋ ਮੈਂ ਅਗਰੈਸਿਵ ਹੋ ਜਾਂਦਾ ਕਿ ਮੈਨੂੰ ਪਤਾ ਬਹਿਸ ਭਈਆ ਹੋ ਜਾਂਦਾ, ਪਰ ਉਹ ਬੰਦਾ ਤਾਂ ਮੈਂ ਇਦਾਂ ਵੀ ਨਹੀਂ ਕਰਦਾ ਭਾਈ, ਠੀਕ ਹੈ ਨਾ। ਸੋ ਟਰਾਈ ਕਰਦਾ ਹੁੰਦਾ, ਪਰ ਕਈ ਵਾਰੀ ਫਿਰ ਜਦੋਂ ਫਿਰ ਕੋਈ ਹਵਾ ਕਰਦਾ, ਫਿਰ ਆਪ ਵੀ ਮੂਹਰੋਂ ਕਰ ਲਈਦੀ, ਇੱਦਾਂ ਦੀ ਘੱਟ ਕਰੀਦੀ, ਜ਼ਿਆਦਾ ਨਹੀਂ।
ਹੂੰ ਪਰ
ਅੱਗੇ ਇਦਾਂ ਹੁੰਦਾ ਸੀ ਭਾਜੀ, ਐਕਸ਼ਨ ਬਹੁਤ ਮਾਰਦੇ ਹੁੰਦੇ ਸੀ ਨਾ।
ਹੂੰ ਹੂੰ
ਹੁਣ ਤੁਸੀਂ ਦੇਖੋ ਵੀ ਜੋਨੀ ਆ ਕੈਲੀਫੋਰਨੀਆ ਵਾਲਾ, ਬਹੁਤ ਵਧੀਆ ਕਬੱਡੀ ਖੇਡੀ ਆ ਬੰਦੇ ਨੇ ਨਾ, ਉਹਦੇ ਇੰਜਰੀ ਹੋ ਗਈ, ਮਹਾਰਾਜ ਉਹਨੂੰ ਤੰਦਰੁਸਤ ਕਰੇ।
ਬਹੁਤ ਵਧੀਆ, ਬਿਲਕੁਲ
ਤੇ ਪਰ ਉਹ ਬੰਦੇ ਦੇ ਐਕਸ਼ਨ ਦੇਖਣ ਵਾਲੇ ਹੁੰਦੇ। ਮੈਂ ਇੱਥੇ ਮੈਚ ਦੇਖਿਆ ਇੱਕ ਵਾਰੀ ਉਹਨਾਂ ਦਾ 2011 ਚ, ਸਵਾਦ ਲਿਆ ਤਾਂ ਬੰਦੇ ਨੇ।
ਜੀ। ਹੂੰ ਬਹੁਤ ਹੂੰ
ਉਹ ਕਿਉਂ ਉੱਠੇ ਭਾਜੀ ਉਹ? ਕਿਉਂਕਿ ਕਬੱਡੀ ਪਲੇਅਰਾਂ ਉਦੋਂ ਅਮਰੀਕਾ 'ਚ ਪਲੇਅਰ ਨਹੀਂ ਸੀ ਜਾਂਦੇ। ਤੀਰਥ ਭਾਜੀ ਨੇ ਸਾਰਿਆਂ ਨੂੰ ਟ੍ਰੇਨ ਕੀਤਾ, ਵਧੀਆ ਸਾਰਿਆਂ ਨੂੰ ਖਿਲਾਇਆ।
ਹੂੰ ਜੀ।
ਤੇ ਤੁਸੀਂ ਇਹ ਦੇਖੋ ਕਿ ਉਹ ਲੋਕਲ ਕਿੰਨੇ ਵਧੀਆ ਪਲੇਅਰ ਉੱਠੇ ਨੇ।
ਕੋਈ।